ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਦੁਬਾਰਾ ਤੋਂ ਤੁਹਾਡੇ ਆਪਣੇ ਚੈਨਲ ਤੇ ਨਵੀਂ ਵੀਡੀਓ ਦੇ ਵਿੱਚ। ਹਾਂ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਸਾਰੇ ਜਣੇ? ਤੇ ਅੱਜ ਦਾ ਆਪਣਾ ਪਲਾਨ ਹੈਗਾ, ਪਹਿਲਾਂ ਤਾਂ ਆਪਾਂ ਚੱਲੇ ਆਂ ਜ਼ਮਜ਼ਮ ਵਾਲਿਆਂ ਕੋਲ। ਉਹਨਾਂ ਤੋਂ ਇੱਕ ਤਾਂ ਅਰਨਬ ਦਾ ਆਈਪੈਡ ਲਿਆ ਸੀ ਤੇ ਇਹ ਥੋੜ੍ਹਾ ਜਿਹਾ ਪਸੰਦ ਨਹੀਂ ਆਇਆ ਕੁਝ, ਮਤਲਬ ਚੇਂਜ ਕਰਨਾ ਹੈ। ਇੱਕ ਸਰਪ੍ਰਾਈਜ਼ ਲਿਆ ਆ ਅਮਨ ਵਾਸਤੇ, ਉਹ ਉਹਨੂੰ ਇੰਡੀਆ ਜਾ ਕੇ ਪਤਾ ਲੱਗਣਾ। ਤੇ ਇੱਧਰ ਹੀ ਆ ਨਾ? ਹਾਂ, ਉਹ ਜ਼ਮਜ਼ਮ।
ਅੱਛਾ, ਉਹਨਾਂ ਨੂੰ ਇੰਡੀਆ ਜਾ ਕੇ ਪਤਾ ਲੱਗਣਾ।
ਹਾਂ, ਤੇ ਹੁਣ ਇੱਧਰੋਂ ਆਪਾਂ ਚੇਂਜ ਕਰਾ ਕੇ ਫਿਰ ਉਸ ਤੋਂ ਬਾਅਦ ਜਾਣਾ ਆ ਗੋਲਡ ਮਾਰਕੀਟ। ਹਾਂ, ਤੇ ਸੋਨਾ ਸੋਨਾ ਜਿੰਨਾ ਕੁ ਅੱਜ ਖਰੀਦਣਾ ਉਹ ਲੈ ਕੇ, ਜੋ ਕਿਲੋ 2 ਕਿਲੋ ਜਿਹੜਾ ਲੈਣਾ,
2, 4, 5 ਕਿਲੋ।
2, 4, 5 ਕਿਲੋ ਸੋਨਾ ਲੈ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਜਾਣਾ ਗੁਰਦੁਆਰਾ ਸਾਹਿਬ। ਸੋ ਸਪੋਰਟ ਵਿਖਾਓ, ਜੁੜੇ ਰਹੋ ਨਾਲ, ਲਾਈਕ ਕਮੈਂਟ ਸ਼ੇਅਰ ਕਹਿਣ ਦੀ ਲੋੜ ਨਾ ਪਵੇ। ਤੇ ਇੱਧਰ ਗੱਡੀਆਂ ਧੂੰਆਂ ਬਹੁਤ ਮਾਰਦੀਆਂ, ਗੱਡੀਆਂ ਭਾਵ ਕਿ ਬੰਦੇ ਬਹੁਤ ਧੂੰਆਂ ਮਾਰਦੇ, ਇੰਜਣ ਹੋਣ ਵਾਲੇ ਇਹਨਾਂ ਦੇ। ਤੇ ਆ ਪਹੁੰਚ ਗਏ ਆਪਾਂ ਆ ਜ਼ਮਜ਼ਮ ਇੱਧਰ। ਹੁਣ ਇਹਨਾਂ ਤੋਂ ਕਰਵਾਈਏ ਆਈਪੈਡ ਚੇਂਜ ਕਰਵਾਈਏ ਤੇ ਫਿਰ ਉਸ ਤੋਂ ਬਾਅਦ ਚੱਲਦੇ ਆਂ। ਨਵੇਂ ਭੈਣ ਭਰਾ ਜਿਹੜੇ ਜੁੜੇ ਆ ਉਹ ਲਾਈਕ ਸ਼ੇਅਰ ਕਮੈਂਟ ਦੇ ਨਾਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਉਹ ਆਪਣਾ ਸਾਹਮਣੇ ਖਲੋਤਾ ਭਾਈ ਉਮਰ। ਸਤਿ ਸ਼੍ਰੀ ਅਕਾਲ ਭਾਈ ਜਾਨ। ਵਧੀਆ ਜੀ, ਤੁਸੀਂ ਸੁਣਾਓ?
ਹੋਰ ਸੁਣਾਓ ਵੀ ਛੋਟੇ ਵੀਰੇ, ਕਿੱਦਾਂ, ਠੀਕ ਆ? ਬਸ ਵਧੀਆ ਲੱਗ ਗਈ ਆਵਾਜ਼। ਹੋਰ ਸੁਣਾਓ?
ਕੱਲ੍ਹ ਤੂੰ ਕਿਹਾ ਸੀ ਨਾ ਚਾਚੂ ਨੂੰ ਮੈਂ ਆਉਂਗਾ, ਆਇਆ ਨਹੀਂ ਬਾਅਦ ਚ।
ਮਰਜ਼ੀ ਹੈ ਤੇਰੀ ਯਾਰ, ਮੈਂ ਤੇ ਤੈਨੂੰ ਆਖਿਆ ਸੀ ਕਿ ਮੈਨੂੰ ਰੂਮ ਨੰਬਰ ਦੇ ਆਪਣਾ, ਤੇ ਦਿੱਤਾ ਹੀ ਨਹੀਂ ਨੰਬਰ ਯਾਰ।
ਹਾਂ।
ਮੈਂ ਟੁਰ ਗਿਆ ਸੀ ਵਾਪਸ, ਮੈਂ ਬਾਹਰ ਵੇਖਦਾ ਰਹਿ ਗਿਆ, ਮੈਂ ਕਿਹਾ ਕਿੱਥੇ ਗਿਆ ਮੈਂ। ਮਰਜ਼ੀ ਹੈ ਤੇਰੀ, ਹੈਂ। ਹੋਰ ਸੁਣਾ ਕਿੱਦਾਂ? ਆਈਪੈਡ ਵਧੀਆ ਚੱਲਦਾ ਪਿਆ?
ਆਈਪੈਡ ਚੇਂਜ ਕਰਾਉਣਾ।
ਕੀ ਮਸਲਾ ਕੀ ਭਾਜੀ?
ਇੱਕ ਮਿੰਟ, ਚਲੋ ਆਪਾਂ ਕਰਵਾ ਲਈਏ ਚੇਂਜ, ਫਿਰ ਉਹ ਤੋਂ ਬਾਅਦ ਕਰਦੇ ਹਾਂ। ਲਓ ਜੀ, ਅਰਨਬ ਦਾ ਆਈਪੈਡ ਕਰ ਲਿਆ ਚੇਂਜ। ਉਮਰ ਚਾਚੂ ਨੇ ਚੇਂਜ ਕਰਾਤਾ ਆਈਪੈਡ। ਬੰਦਾ ਵਧੀਆ।
ਹਾਂ, ਬਹੁਤ।
ਹਾਂ, ਬਹੁਤ ਨਾਈਸ ਬੰਦਾ। ਆਪਣੇ ਉਧਰ ਦਾ ਆ, ਪਾਕਿਸਤਾਨ ਪੰਜਾਬ ਦਾ ਆ, ਲਾਹੌਰ ਦਾ ਆ। ਤੇ ਤਾਂ ਫਿਰ ਥੋੜ੍ਹਾ ਜਿਹਾ ਪ੍ਰੇਮ ਪਿਆਰ ਬਣ ਗਿਆ, ਕਿਉਂਕਿ ਅਸੀਂ ਵੀ ਪਿੱਛੋਂ ਲਾਹੌਰੀਏ ਹੀ ਹੁੰਦੇ ਆ। ਤੇ ਇਹ ਕਰਾ ਕੇ ਚੇਂਜ ਤੇ ਹੁਣ ਇਹਨੂੰ ਰੂਮ 'ਚ ਰੱਖ ਦੇਣਾ ਆਪਾਂ ਤੇ ਫਿਰ ਆਪਾਂ ਨਿਕਲਦੇ ਆਪਣੇ ਸਫ਼ਰ ਤੇ। ਲਾਈਕ ਠੋਕੋ ਲਾਈਕ।
ਚੈੱਕ ਕਰ ਲਓ ਹੋਟਲ ਫੇਰ। ਰਹਿ ਗਿਆ ਇੱਕ ਅੱਧਾ ਦਿਨ, ਮੁੜ ਕੇ ਆ ਜਾਣਾ ਇੰਡੀਆ, ਇੰਡੀਆ, ਪੰਜਾਬ।
ਮੈਂ ਜ਼ੀਰੋ ਨੱਪਣ ਲੱਗਾ।
ਰੱਜੇ ਪੁੱਜੇ ਗੱਲਾਂ ਮਾਰੀ ਜਾਂਦੇ ਟ੍ਰੇਨ 'ਚ ਬੈਠੇ ਤੇ ਸਾਡਾ ਸਟੇਸ਼ਨ ਨਿਕਲ ਗਿਆ ਪਿੱਛੇ। ਹੁਣ ਅਸੀਂ ਅਗਲੇ ਸਟੇਸ਼ਨ ਤੇ ਆਏ ਆ। ਇੱਥੋਂ ਟ੍ਰੇਨ ਫੜ ਕੇ
ਫਿਰ ਅਸੀਂ ਪਿੱਛੇ ਜਾਣਾ।
ਫੇਰ ਪਿੱਛੇ ਜਾਣਾ। ਆਹ ਵੇਖੋ, ਅਸੀਂ ਆ ਗਏ ਆ ਬਣੀਆ ਸਕੁਏਅਰ ਤੇ। ਆ ਬਣੀਆ ਸਕੁਏਅਰ ਤੇ ਜਾਣਾ ਸੀ ਅਸੀਂ ਗੋਲਡ ਸੌਕ ਕਿੱਥੇ ਆ?
ਉੱਪਰ।
ਹਾਂ, ਆ ਨਾਲ ਹੀ 22 ਨੰਬਰ। ਅਸੀਂ 21 ਨੰਬਰ ਤੇ ਆ ਗਏ, ਜਾਣਾ ਸੀ ਅਸੀਂ 22 ਨੰਬਰ ਤੇ।
22 ਨੰਬਰ ਤੇ।
ਚਲੋ ਹੁਣ ਟ੍ਰੇਨ ਦੀ ਵੇਟ ਕਰਦੇ ਆਂ, ਫਿਰ ਉੱਥੇ ਪਹੁੰਚ ਕੇ ਮਿਲਦੇ ਆਂ ਤੁਹਾਨੂੰ, ਵਿਖਾਉਂਦੇ ਆਂ ਕਿੰਨਾ ਸੋਨਾ ਖਰੀਦਣ ਲੱਗੇ ਅਸੀਂ।
ਹਾਂ।
ਪਹਿਲੇ ਪੇਟ ਪੂਜਾ, ਬਾਕੀ ਕੰਮ ਦੂਜਾ।
ਬਹੁਤ ਭੁੱਖ ਲੱਗੀ ਹੁਣ।
ਭੁੱਖ ਬਹੁਤ ਲੱਗ ਗਈ। ਇੱਥੇ ਥੋੜ੍ਹਾ ਜਿਹਾ ਤੁਰ ਕੇ ਵੀ ਨਾ ਸਾਹ ਚੜ੍ਹ ਜਾਂਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਤਪਸ਼ ਬਹੁਤ ਜ਼ਿਆਦਾ। ਹੁਣ ਪਹਿਲਾਂ ਕੋਈ ਹਲਕਾ ਫੁਲਕਾ ਖਾ ਪੀ ਲਈਏ, ਫੇਰ ਚੱਲਦੇ ਆਂ। ਪਹੁੰਚ ਗਏ ਮੈਂ ਇਹ ਗੋਲਡ ਮਾਰਕੀਟ ਦੇ ਵਿੱਚ ਅਸੀਂ, ਪਰ ਪਹਿਲਾਂ ਕੁਝ ਖਾ ਪੀ ਲਈਏ। ਲਓ ਜੀ, ਛਕ ਲਿਆ ਪ੍ਰਸ਼ਾਦਾ ਪਾਣੀ?
ਬਹੁਤ ਮਜ਼ਾ ਆਇਆ।
ਓਕੇ ਰਿਪੋਰਟ ਹੋ ਗਈ। ਚਲੋ ਹੁਣ ਦਈਏ ਵੇਲ ਤੇ ਚੱਲੀਏ। ਲਓ ਜੀ, ਪਹੁੰਚ ਗਏ ਆਪਾਂ ਦੁਬਾਰਾ ਤੋਂ
ਦੁਬਈ ਸੌਂਗ।
ਗੋਲਡ ਮਾਰਕੀਟ ਦੇ ਵਿੱਚ।
ਗੋਲਡ ਸੌਂਗ। ਮੈਂ ਕਿਹਾ
ਦੱਸੋ ਹੁਣ ਕਿਹੜਾ ਕਿਹੜਾ ਸੈੱਟ ਲਈਏ?
ਪਾਪਾ, ਮੈਂ ਕਿਹਾ
ਜਿਹੜਾ ਜਿਹੜਾ ਚਾਹੀਦਾ ਜੇ ਕਮੈਂਟਾਂ 'ਚ ਦੱਸ ਦਿਓ, ਠੀਕ ਆ? ਫੇਰ ਨਾ ਆਖਿਓ ਸੁਲਾ ਨਹੀਂ ਮਾਰੀ। ਸਾਡੇ ਇੱਥੋਂ ਨਿਕਲਣ ਤੋਂ ਪਹਿਲਾਂ ਪਹਿਲਾਂ ਦੱਸ ਦਿਓ। ਬਾਅਦ 'ਚ ਇਹ ਬਹਾਨਾ ਨਾ ਲਾਇਓ ਵੀ ਤੁਸੀਂ ਵੀਡੀਓ ਲੇਟ ਅਪਲੋਡ ਕੀਤੀ ਆ, ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ। ਆ ਗਏ ਆਪਾਂ ਦੁਬਾਰਾ ਮਾਰਕੀਟ ਦੇ ਵਿੱਚ। ਉਹਨਾਂ ਕੋਲ ਹੀ ਜਾਂਦੇ ਆ ਜਿਹੜੇ ਪੰਜਾਬੀ ਆਪਣੇ ਲੁਧਿਆਣੇ ਵਾਲੇ, ਉਹਨਾਂ ਤੋਂ ਜਾਂਦੇ ਆ। ਉਹ
ਭਰਾ ਜਾਂ ਭੈਣ?
ਭੈਣ, ਭੈਣ ਭਰਾ ਇੱਕੋ ਗੱਲ ਹੀ ਹੁੰਦੀ ਹੈ। ਤਾਂ ਚਲੋ ਭਾਵੇਂ ਉਹ ਵੀ ਇੱਥੇ ਬਿਜ਼ਨਸ ਕਰਨ ਡਿਆ, ਕਾਰੋਬਾਰ ਕਰਨ ਡਿਆ, ਪਰ ਇੱਕ ਥੋੜ੍ਹਾ ਜਿਹਾ ਹੁੰਦਾ ਨਾ ਆਪਣੇ ਜਿਸ ਤਰ੍ਹਾਂ ਆਂਹਦੇ ਨਾ ਵੀ ਆਪਣਾ ਮਾਰੂ ਛਾਵੇਂ ਤੇ ਸੁੱਟੂ।
ਪਰ ਆਪਣੇ ਤੇ ਥੋੜ੍ਹਾ ਜਿਹਾ ਵੱਧ ਯਕੀਨ ਹੁੰਦਾ।
ਯਕੀਨ ਵੱਧ ਹੁੰਦਾ ਵੀ ਦੂਜਿਆਂ ਨਾਲੋਂ ਜੇ ਕਰੂਗਾ ਵੀ ਤੇ ਦੂਜਿਆਂ ਨਾਲੋਂ ਥੋੜ੍ਹਾ ਬਹੁਤਾ ਲਿਹਾਜ਼ ਤੇ ਰੱਖੂਗਾ ਵੀ ਯਾਰ ਆਪਣੇ ਬੰਦੇ। ਬਾਕੀ ਬਾਬਾ ਨਾਨਕ ਜਾਣਦਾ। ਹੁਣ ਲੈ ਲੈਣਾ ਇੱਥੋਂ ਇਕੱਠੇ 4-5 ਕਿਲੋ ਲੈ ਲਈਏ।
ਥੋੜ੍ਹਾ ਨਹੀਂ 4-5 ਕਿਲੋ।
ਮੁੜ ਕੇ ਭਾਰ ਚੁੱਕਣਾ ਬੜਾ ਔਖਾ ਯਾਰ, ਉਹਨਾਂ ਨੇ ਮੁੜ ਕੇ ਰਾਹ 'ਚ ਸੁੱਟਦੇ ਫਿਰੀਏ।
ਆਹੋ, ਫਿਰ ਇੰਨਾ ਕੁ ਲੈ।
ਹਾਂ, ਨਹੀਂ, ਮਜ਼ਾਕ ਕਰਨ ਡਏ ਆ, ਠੀਕ ਆ। ਭਲਾ ਕੋਈ ਗੈਂਗ ਗੂੰਗ ਵਾਲਾ ਵੇਖ ਕੇ ਤੇ ਮੈਨੂੰ ਲਾ ਲੇ ਫੋਨ ਵੀ ਮੈਨੂੰ ਦੇ 2 ਕਰੋੜ ਤੇ ਫਲਾਣਾ। ਅਸੀਂ ਵੀਰ ਕਰਜ਼ਾ ਚੁੱਕ ਕੇ ਆਏ ਇੱਥੇ, ਪੈਸਾ ਧੇਲਾ ਨਹੀਂ ਸਾਡੇ ਕੋਲ। ਚਲੋ, ਆ ਗਈ ਉਹੀ ਗਲੀ। ਅੱਜ ਉਹ ਦੂਜੀ ਭੈਣ ਦੀ ਲੋੜ ਨਹੀਂ, ਸਾਨੂੰ ਰਾਹ ਦਾ ਪਤਾ। ਚਲੋ ਹੁਣ ਜਾ ਕੇ ਲਈਏ ਸੌਦਾ ਪੱਤਾ। ਆ ਗਏ ਜੀ ਅਸੀਂ ਲੁਧਿਆਣੇ ਵਾਲੀ ਭੈਣ ਦੀ ਦੁਕਾਨ ਤੇ।
ਕੋਈ ਬਾਤ ਨਹੀਂ।
ਐ ਨਾ ਜੇ ਥੋੜੀ ਜਿਹੀ ਬਿਜੀ ਹੈ।
ਵਧੀਆ ਜੀ, ਹਾਂਜੀ।
ਚਲੋ ਹੁਣ ਇੱਥੋਂ ਖਰੀਦੋ ਫਰੋਖਤ ਕਰਕੇ ਫੇਰ ਕਰਦੇ ਹਾਂ ਗੱਲ। ਲਓ ਭਾਈ ਮਿੱਤਰੋ, ਬਹੁਤ ਟਾਈਮ ਲੱਗ ਗਿਆ, ਕਿਹੜੇ ਵੇਲੇ ਦੇ ਆਏ ਆ, ਰਾਤ ਪੈ ਗਈ ਸਾਨੂੰ ਇੱਥੇ ਹੀ।
ਹਾਂ।
ਤੇ
ਤੇ ਅਸੀਂ ਕਹਿਣਾ ਗੁਰਦੁਆਰੇ ਵੀ ਜਾਣਾ।
ਗੁਰਦੁਆਰੇ ਤੇ ਜਾਣਾ ਹੀ ਆ,
ਗੁਰਦੁਆਰੇ ਤੇ ਪੁੱਤ ਜਾਣਾ ਹੀ ਜਾਣਾ ਹੈ। ਉਹ ਤੇ ਭਾਵੇਂ ਅੱਧੀ ਰਾਤ ਹੋ ਜਾਏ।
ਟਾਈਮ ਬਹੁਤ ਲੱਗ ਗਿਆ ਕਿਉਂ ਪਿੱਛੋਂ ਘਰਦਿਆਂ ਨੂੰ ਫੋਨ ਕਰਕੇ ਫਿਰ ਉਹਨਾਂ ਨੂੰ ਡਿਜ਼ਾਈਨ ਡਿਜ਼ਾਈਨ ਵਿਖਾ ਕੇ ਕਿਹੜਾ ਲੈਣਾ ਕਿਹੜਾ ਨਹੀਂ ਲੈਣਾ, ਤੇ ਉਹਨਾਂ ਦਾ ਹੀ ਲਿਆ ਆ।
ਹਾਂ।
ਸਾਨੂੰ ਕੁਦਰਤ ਨੇ ਕੋਈ ਸੰਕੇਤ ਭੇਜਤਾ, ਇਰਾਦਾ ਤਾਂ ਪੂਰਾ ਹੀ ਲੈਣ ਦਾ। ਬੈਂਕ ਦੇ ਵਿੱਚ ਪੈਸੇ ਪਏ ਆ, ਪਰ ATM ਕਹੀ ਜਾਂਦਾ ਵੀ ਤੁਹਾਡਾ ਬੈਲੈਂਸ ਨਹੀਂ ਹੈਗਾ,
ਨਿਕਲੇ ਹੀ ਨਹੀਂ, ਪੈਸੇ ਹੀ ਨਹੀਂ ਨਿਕਲੇ।
ਪੈਸੇ ਨਹੀਂ ਨਿਕਲੇ। ਉਸੇ ATM ਤੋਂ ਉਸੇ ਕਾਰਡ ਤੋਂ ਪਹਿਲਾਂ 8-10 ਹਜ਼ਾਰ ਦਰਾਮ ਕਢਾ ਕੇ ਲੈ ਕੇ ਗਏ ਆ।
ਹਾਂ।
ਜਾਂ ਤਾਂ ਮੈਨੂੰ ਲੱਗਦਾ ਇਹ ਹੋ ਸਕਦਾ ਵੀ ਕਾਰਡ ਦੀ ਲਿਮਟ ਖਤਮ ਹੋ ਗਈ ਹੋਊਗੀ, ਜਾਂ ਤਾਂ ਇਹ ਹੋ ਸਕਦਾ, ਜਾਂ ਫਿਰ ਮੈਨੂੰ ਤੇ ਜ਼ਿਆਦਾ ਵਿਸ਼ਵਾਸ ਜਿਹੜਾ ਮੇਰਾ ਇਹੀ ਆ ਵੀ ਬਾਬਾ ਨਾਨਕ ਕੋਈ ਸਿਗਨਲ ਦੇਣ ਡਿਆ ਵੀ ਰਹਿਣ ਦੇ ਨਾਲ ਹੈ।
ਲਿਮਟ, ਹਾਂ।
ਹੋ ਸਕਦਾ ਜਿੰਨਾ ਹੀ ਲਿਆ ਆ ਇਹ ਇੰਨਾ ਕੀ ਲੰਘਣਾ ਹੋਵੇ ਉੱਥੋਂ ਏਅਰਪੋਰਟ ਤੋਂ, ਵੀ ਜੇ ਹੋਰ ਲੈ ਲਈਏ ਭਲਾ ਪੰਗਾ ਨਾ ਪੈ ਜਾਂਦਾ ਹੋਵੇ।
ਹਾਂ। ਹੂੰ।
ਮਹਾਰਾਜ ਜਾਣੇ ਕੀ ਚੱਕਰ ਹੈ ਕੀ ਨਹੀਂ ਆ, ਪਰ ਫਾਈਨਲ ਗੱਲ ਇਹ ਆ ਵੀ ਅਸੀਂ ਕੁਛ ਨਹੀਂ ਲਿਆ, ਹਾਂ ਘਰਦਿਆਂ ਵਾਸਤੇ ਲੈ ਲਿਆ ਤੇ ਇੰਨਾ ਹੀ ਬਹੁਤ ਹੈ।
ਹਾਂ, ਮੁੱਕ ਦੀ ਗੱਲ ਇਹ ਹੈ। ਹਾਂ।
ਕੋਈ ਨਹੀਂ, ਫੇਰ ਆਵਾਂਗੇ, ਫੇਰ ਲੈ ਲਾਂਗੇ।
ਫੇਰ ਲੈ ਲਾਂਗੇ।
ਹੁਣ ਆਪਾਂ ਇੱਥੋਂ ਚੱਲੇ ਆ ਜੱਬਲ ਅਲੀ, ਇੱਥੋਂ 30-35 ਕਿਲੋਮੀਟਰ ਹੋਣਾ।
ਵੇ
ਤੇ ਆਜੋ ਆਜੋ ਆਜੋ, ਰੋਗੇ ਰੋਗੇ ਸਿਆਣੇ ਬੱਚੇ।
ਹਾਂ।
30-35 ਕਿਲੋਮੀਟਰ ਹੋਣਾ ਆ, ਇੱਥੋਂ ਮੈਟਰੋ ਤੇ ਆਪਾਂ ਜਾਣਾ ਆ ਤੇ ਉੱਥੋਂ ਜਾ ਕੇ ਫਿਰ ਅੱਗੋਂ ਥੋੜ੍ਹੀ ਜਿਹੀ ਅੱਗੋਂ ਟੈਕਸੀ ਲੈਣੀ ਪੈਣੀ ਆ।
ਹੂੰ।
ਤੇ ਹੁਣ ਆਪਾਂ ਸਿੱਧਾ ਤੁਹਾਨੂੰ ਜਾ ਕੇ ਗੁਰਦੁਆਰਾ ਸਾਹਿਬ ਮਿਲਾਂਗੇ। ਠੀਕ ਆ ਜੀ।
ਜੀ। ਠੀਕ ਆ ਜੀ, ਹੁਣ ਫਟਾਫਟ ਪਹੁੰਚੀਏ।
ਰਾਜ ਨਹੀਂ ਬਣਾਉਣੀ ਹੁਣ ਵੀਡੀਓ, ਮੈਂ ਥੱਕਿਆ ਪਿਆ। ਕੀ ਹੈ, ਬੜਾ ਮੂੰਹ ਉਤਰਿਆ,
ਖਰਾਬ ਹੋ ਗਿਆ।
ਮੂਡ ਕਿਉਂ ਖਰਾਬ ਹੋ ਗਿਆ?
ਮੂਡ ਇਸ ਲਈ ਖਰਾਬ ਹੋ ਗਿਆ ਵੀ ਗੁਰਦੁਆਰਾ ਬੰਦ ਹੋ ਗਿਆ।
ਮੂਡ ਇਸ ਲਈ ਖਰਾਬ ਹੋ ਗਿਆ ਕਿਉਂਕਿ ਸਾਡੇ ਨਾਲ ਕਲੋਲ ਹੋ ਗਈ। ਕਲੋਲ ਇਹ ਹੋ ਗਈ ਬਈ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ। ਆਹ ਆ ਸਾਹਮਣੇ, ਇਹ ਹੈਗਾ ਮੰਦਿਰ ਤੇ ਇਹਦੇ ਲਾਗੇ ਹੀ ਗੁਰਦੁਆਰਾ ਸਾਹਿਬ ਆ। ਸਾਹਮਣੇ ਜਿਹੜਾ ਤੁਹਾਨੂੰ ਵਿਖਾਇਆ ਇਹ ਹੈਗਾ ਮੰਦਿਰ, ਇਹਦੇ ਨਾਲ ਹੀ ਗੁਰਦੁਆਰਾ ਸਾਹਿਬ ਆ। ਪਰ ਇੱਥੇ ਸਾਨੂੰ ਆ ਸਟੇਸ਼ਨ ਹੈ ਪਿੱਛੇ ਮੈਟਰੋ ਦਾ, ਇੱਥੇ ਪਹੁੰਚ ਕੇ ਪਤਾ ਲੱਗਿਆ, ਉਹ ਵੀ ਦੋ ਤਿੰਨ ਪੰਜਾਬੀ ਮੁੰਡੇ ਆਪਣੇ ਭਰਾ ਤੁਰੇ ਆਉਣ ਡਏ ਸੀ ਅੱਗੋਂ,
ਹਾਂ, ਉਹ ਵੀ ਵਿਚਾਰੇ ਮੁੜ ਕੇ ਹੀ ਆਏ।
ਤੇ ਉਹ ਵੀ ਮੁੜ ਕੇ ਆਏ ਆ। ਅਸੀਂ ਉਹਨਾਂ ਨੂੰ ਵੈਸੇ ਹੀ ਪੁੱਛ ਲਿਆ, ਆਖਿਆ ਯਾਰ ਗੁਰਦੁਆਰਾ ਸਾਹਿਬ ਕਿੱਧਰ ਨੂੰ ਜਾਣਾ? ਉਹ ਕਹਿੰਦਾ ਵੀਰੇ ਅਸੀਂ ਵੀ ਉੱਥੋਂ ਮੁੜ ਕੇ ਆਏ ਆ, ਗੁਰਦੁਆਰਾ ਸਾਹਿਬ 8:30 ਵਜੇ ਬੰਦ ਹੋ ਜਾਂਦਾ।
ਇਹ ਸਰਪ੍ਰਾਈਜ਼ਿੰਗ ਸੀ ਕਿਉਂਕਿ ਸਾਨੂੰ ਪਤਾ ਨਹੀਂ ਵੀ 8:30 ਵਜੇ ਬੰਦ ਹੋ ਜਾਂਦਾ, ਕਿਉਂਕਿ ਤੁਹਾਨੂੰ ਯਾਦ ਹੋਣਾ ਜਿਹੜਾ ਆਪਾਂ ਗੁਰੂ ਨਾਨਕ ਦਰਬਾਰ ਰੈਸਲ ਖੇਮਾ ਗਏ ਹਾਂ, ਉੱਥੇ ਤੇ ਮੈਨੂੰ ਲੱਗਦਾ 11-12 ਵਜੇ ਆਪਾਂ ਉੱਥੋਂ ਨਿਕਲੇ ਹਾਂ ਤੇ ਉਹ ਗੁਰਦੁਆਰਾ ਸਾਹਿਬ ਤਾਂ ਖੁੱਲ੍ਹਾ ਹੈ।
ਬੰਦ ਹੋ ਜਾਂਦਾ। ਹਾਂ ਹਾਂ, ਬਹੁਤ ਸੰਗਤ ਸੀ ਉਸ ਟਾਈਮ ਵੀ ਉੱਥੇ, ਬਹੁਤ ਸੰਗਤ।
ਹਾਂ ਤੇ
ਔਰ ਆਪਾਂ ਸਪੈਸ਼ਲੀ ਐਤਵਾਰ ਇਸੇ ਲਈ ਆਏ ਸੀ ਕਿ ਲੇਟ ਨਾਈਟ ਤੱਕ ਖੁੱਲਾ ਰਹੂਗਾ।
ਹਾਂ, ਹੁਣ 9 ਵੱਜ ਗਏ
ਹਾਂ।
ਤੇ ਇਹ ਹੋ ਗਿਆ ਥੋੜਾ ਜਿਹਾ ਕੰਮ ਖਰਾਬ। ਹੁਣ ਵੇਖੋ, ਪੱਕਾ ਨਹੀਂ ਕਹਿ ਸਕਦੇ ਹੁਣ ਵੀ ਗੁਰਦੁਆਰਾ ਸਾਹਿਬ ਜਾਵਾਂਗੇ ਜਾਂ ਨਹੀਂ ਜਾਵਾਂਗੇ, ਕਿਉਂਕਿ ਟਾਈਮ ਥੋੜਾ ਜਿਹਾ ਵਿੱਚ ਬਿਮਾਰ ਹੋਣ ਦਾ ਕਰਕੇ ਬੜਾ ਹੁਣ ਬਿਜ਼ੀ ਜਿਹਾ ਸ਼ਡਿਊਲ ਆ, ਸਾਰਾ ਕੁਝ ਪਹਿਲਾਂ ਹੀ ਪਲਾਨ ਆਊਟ ਸੀ ਤੇ ਗੁਰਦੁਆਰਾ ਸਾਹਿਬ ਦਾ ਅੱਜ ਦਾ ਹੀ ਦਿਨ ਸੀ। ਇੱਕ ਸਾਨੂੰ ਮੰਡੀ ਥੋੜਾ ਜਿਹਾ ਟਾਈਮ ਜ਼ਿਆਦਾ ਲੱਗ ਗਿਆ ਸੋਨੇ ਵਾਲੀ ਮੰਡੀ 'ਚ, ਪਰ ਚਲੋ ਕੋਈ ਨਹੀਂ, ਜੋ ਪਰਮਾਤਮਾ ਨੂੰ ਮਨਜ਼ੂਰ ਹੋਣ।
ਰਾਤ ਹੀ ਹੋ ਗਈ ਨਾ ਸੋਨੇ ਵਾਲੀ ਮੰਡੀ।
ਉਹ ਨਹੀਂ ਚਾਹੁੰਦਾ ਹੋਊਗਾ ਵੀ ਅਜੇ ਤੁਸੀਂ ਆਉਣਾ, ਸ਼ਾਇਦ ਉਹਨੇ ਕਿਤੇ ਬਾਅਦ 'ਚ ਬੁਲਾਉਣਾ ਹੋਊਗਾ। ਤੇ ਹੁਣ ਚੱਲਦੇ ਆਂ ਵਾਪਸ। ਇੱਛਾ ਬਹੁਤ ਸੀ ਗੁਰਦੁਆਰਾ ਸਾਹਿਬ ਜਾਣ ਦੀ, ਪਰ ਨਹੀਂ ਹੁਣ ਮਾਲਕ ਨੂੰ ਮਨਜ਼ੂਰ ਤੇ ਕੀ ਕਰ ਸਕਦੇ ਆਪਾਂ, ਉਹਦੇ ਤੋਂ ਉੱਤੇ ਥੋੜੀ ਜਾ ਸਕਦੇ ਹਾਂ, ਉਹਦੇ ਹੁਕਮ 'ਚ ਹੀ ਚੱਲਣਾ ਪੈਂਦਾ।
ਕੱਲ।
ਇਹ 'ਚ ਵੀ ਕੋਈ ਭਲਾ ਹੀ ਹੋਊਗਾ, ਕਿਉਂਕਿ ਮਾੜਾ ਉਹ ਕਦੀ ਕਰਦਾ ਹੀ ਨਹੀਂ। ਕੋਈ ਨਹੀਂ, ਜਿਵੇਂ ਮਾਲਕ ਨੂੰ ਮਨਜ਼ੂਰ ਹੋਊਗਾ। ਉਹ ਵੀਰ ਲਈ ਜਾ ਅਲਗ ਬਾਬਾ ਤੱਕ, ਉਹ ਜਾਣ ਡਿਆ ਤਾਂ। ਚਲੋ ਠੀਕ ਆ, ਫਿਰ ਆਪਾਂ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ, ਕਿਸੇ ਨਵੀਂ ਜਗ੍ਹਾ ਦੇ ਉੱਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ,
ਸਤਿ ਸ਼੍ਰੀ ਅਕਾਲ ਜੀ।
Bye bye bye.
bye bye. ਢਿੱਲੀ ਜੀ ਬਾਏ ਬਾਏ ਆ ਜਰਨਮ ਦੀ ਵੀ।